ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ Sanjna ki duniya ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਦੇਖੋ ਜੀ, ਰਾਤ ਦਾ ਹੋ ਗਿਆ ਟਾਈਮ, ਰੋਟੀ ਪਾਣੀ ਆਪਾਂ ਨੇ ਖਾ ਲਈ ਹੈ। ਅੱਜ ਸੋਚ ਰਹੇ ਤੇ ਆਈਸਕ੍ਰੀਮ ਲੈ ਕੇ ਆਏਂਗੇ, ਆਈਸਕ੍ਰੀਮ ਤਾਂ ਅਸੀਂ ਲੈ ਕੇ ਨਹੀਂ ਆਏ ਹੈਗੇ। ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਚਲੋ, ਉਮੀਦ ਕਰਦੇ ਹਾਂ ਤੁਸੀਂ ਵਧੀਆ ਆਪਣੇ, ਹਾਂ, ਚਲੋ ਵਧੀਆ ਜੀ, ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਸਾਰੇ ਰਾਜੀ ਬਾਜੀ ਰਹੋ, ਪ੍ਰਮਾਤਮਾ ਰਾਜੀ ਰੱਖੇ ਸਾਰਿਆਂ ਨੂੰ, ਹੱਸਦੇ ਵਸਦੇ ਰਹੋ, ਹੈ ਨਾ ਜੀ। ਤੇ ਲੋ ਜੀ, ਅੱਜ ਦੇਖਿਓ ਰਾਤ ਦਾ ਟਾਈਮ ਹੋ ਗਿਆ। ਸਨਾ ਕਹਿੰਦੀ, "ਚਲੋ ਮੰਮੀ, ਵਲੌਗ ਸ਼ੂਟ ਕਰਦੇ ਆਪਾਂ ਥੋੜ੍ਹਾ ਜਿਹਾ।" ਸਨਾ ਪੜ੍ਹ ਰਹੀ ਥੀ ਬੈਠੀ ਪਹਿਲਾਂ, ਫਿਰ ਮੈਂ ਹੁਣ ਕਹਿੰਦੀ, ਮੰਮੀ, ਮੈਂ ਕਿਹਾ ਚਲ ਥੋੜ੍ਹੀ ਦੇਰ ਨੂੰ ਜੇ ਤੈਨੇ ਕਰਨਾ ਹੋਊਗਾ, ਥੋੜ੍ਹੀ ਦੇਰ ਅੱਧਾ ਕੁ ਘੰਟਾ ਛੱਡ ਦੇ, ਫਿਰ ਉਹ ਤੇ ਬਾਅਦ ਫਿਰ ਲੱਗ ਜੀਂ। ਮੈਂ ਕਿਹਾ ਚਲ ਅੱਜ ਲੈ ਕੇ ਆਏ ਤੇ ਜੀ ਪੇਸਟਰੀਆਂ, ਮੈਂ ਸੋਚ ਰਹੀ ਸੀ ਆਈਸਕ੍ਰੀਮ ਲੈ ਕੇ ਆਏਂਗੇ। ਅੱਜ ਆ ਲਿਆਂਦੀਆਂ ਪੇਸਟਰੀਆਂ ਨਵੇਂ ਨਵੇਂ, ਪਰ ਅਸੀਂ ਸਾਡੇ ਘਰ ਵਿੱਚ ਪੂਰੀ ਫੈਮਿਲੀ ਦੇ ਵਿੱਚ ਉੱਧਰ ਵੀ ਇੱਧਰ ਵੀ ਤੇ ਵੱਡਿਆਂ ਵੱਲ ਵੀ ਕੋਈ ਵੀ ਮਤਲਬ ਕਿ ਐਗ ਵਗੈਰਾ ਸਾਡੇ ਘਰ 'ਚ ਬਿਲਕੁਲ ਵੀ ਕੋਈ ਵੀ ਨਹੀਂ ਖਾਂਦਾ ਜੀ, ਨਾ ਕੋਈ ਵੱਡਿਆਂ 'ਚ, ਨਾ ਕੋਈ ਛੋਟਿਆਂ ਦੇ ਵਿੱਚ, ਨਾ ਕੋਈ ਵੱਡੇ ਬਜ਼ੁਰਗਾਂ ਦੇ 'ਚ, ਨਾ ਸਭ ਤੋਂ ਜੋ ਨਾ ਤੇ ਨਾ ਮੇਰੇ ਪੇਕਿਆਂ ਫੈਮਿਲੀ 'ਚ, ਨਾ ਮੇਰੇ ਸਹੁਰਿਆਂ ਫੈਮਿਲੀ ਦੇ ਵਿੱਚ ਬਿਲਕੁਲ ਵੀ ਨਹੀਂ।
नानी घर कौन सा खाते हैं?
ਨਾ ਪੁੱਤ, ਉਹ ਵੀ ਨਾਮਦਾਮੀ ਬੰਦੇ ਨੇ। ਤੇ ਅਸੀਂ ਤਾਂ ਜੀ ਉਸ ਵਿਆਹ 'ਚ ਵੀ ਜਾਣਾ ਪਸੰਦ ਨਹੀਂ ਕਰਦੇ ਹੈਗੇ ਜਿੱਥੇ ਮਤਲਬ ਕਿ ਨੌਨ ਵੈਜ ਵਗੈਰਾ ਖਾਇਆ ਜਾਂਦਾ ਹੈ। ਮੈਨੂੰ ਤਾਂ ਇਹ ਘਰ 'ਚ ਨਾਮ ਲੈਣਾ ਵੀ ਪਸੰਦ ਨਹੀਂ। ਵੈਸੇ ਚਲੋ ਹੁਣ ਆਪਾਂ ਗੱਲ ਤਾਂ ਕਰਦੇ ਕਰਦੇ ਫਿਰ ਗੱਲ ਜਦੋਂ ਚੱਲ ਜਾਂਦੀ ਹੈ, ਫਿਰ ਉਦੋਂ ਸਾਰੀ ਕਲੀਅਰ ਕਰਨੀ ਪੈਂਦੀ ਹੁੰਦੀ ਹੈ, ਹੈ ਨਾ ਜੀ। ਤੇ ਲਓ ਜੀ, ਮੈਂ ਕਿਹਾ ਚਲੋ ਵਲੌਗ ਸ਼ੂਟ ਕਰਦੇ ਹਾਂ। ਤੇ ਰਾਤ ਦਾ ਹੋ ਗਿਆ ਟਾਈਮ, ਹੁਣ ਬਸ ਸੌਣ ਲੱਗੇ ਸੀ। ਵੈਸੇ ਸੌਣ ਲੱਗੇ ਖਾਂਦੇ ਤਾਂ ਕੁਛ ਨਹੀਂ ਹੈਗੇ, ਪਰ ਹਜੇ ਬਾਅਦ 'ਚ ਮੈਂ ਕਿਹਾ ਚੱਲ ਬਾਅਦ 'ਚ ਕਰ ਲੈਂਗੇ ਬਰੱਸ਼। ਹਜੇ ਬਰੱਸ਼ ਕਿਸੇ ਨੇ ਨਹੀਂ ਕਰਿਆ ਹੈਗਾ। ਤੇ ਪਹਿਲਾਂ ਮੈਂ ਕਿਹਾ ਵੀ ਆਪਾਂ ਵਲੌਗ ਸ਼ੂਟ ਕਰ ਲੈਂਦੇ ਹਾਂ, ਹੈ ਨਾ, ਥੋੜ੍ਹਾ ਜਿਹਾ ਬਣਾ ਲੈਂਦੇ ਹਾਂ। ਤੇ ਚਲੋ, ਇਹ ਬੱਚਿਆਂ ਨੂੰ ਰਹਿੰਦਾ ਸਟੀਕ ਪਾਉਣ ਦਾ, ਇੰਨਾ ਰਹਿੰਦਾ ਇਹਨਾਂ ਨੂੰ। ਵੈਸੇ ਸਟੀਕ ਕਹਿੰਦੇ ਤੁਸੀਂ? ਸਟਰੀਕ, ਹਾਂ, ਉਹ ਇੰਨਾ ਰਹਿੰਦਾ। ਲੋ ਜੀ, ਮੈਨੂੰ ਤਾਂ ਵਧੀਆ ਲੱਗ ਰਹੀ ਹੈ ਵੈਸੇ ਤਾਂ। ਖੋਲੀਂ ਪੁੱਤ, ਮੇਰੇ ਵਾਲੀ ਵੀ ਖੋਲ੍ਹ ਦੇ ਲੈ। ਅਕਸ਼ੇ, ਖੋਲੀਂ ਪੁੱਤ, ਖੋਲੀਂ ਮੇਰਾ ਗੱਗੂ ਬਾਬੂ।
मम्मी, सारे करो, इसने जल्दी खोल ली।
ਫਿਰ ਇਹ ਹੈ ਹੀ ਕਾਲਾ, ਉਹ ਤਾਂ ਖਾ ਵੀ ਗਿਆ, ਸਾਡੀ ਹਜੇ ਪਈ ਹੈ। ਚਲੋ ਕੋਈ ਨਾ ਜੀ। ਚਲੋ ਜੀ, ਹੁਣ ਆਪਾਂ ਮਿਲਾਂਗੇ ਫੇਰ, ਹੁਣ ਖਾ ਲਈਏ। ਹਾਏ, ਅੱਛਾ, ਏਦਾਂ ਟੇਪ ਮਾਰ ਕੇ ਦਿੱਤੀਆਂ ਨੇ ਉਹਨੇ ਭਾਈ ਨੇ, ਹੈਂ। ਆਜੋ ਜੀ ਸਾਰੇ ਭੈਣਾਂ, ਤੁਸੀਂ ਵੀ ਖਾ ਲਵੋ ਜੀ।
किराया ला के आएंगे।
ਅਕਸ਼ੇ ਕਹਿੰਦਾ ਕਿਰਾਇਆ ਲਾ ਕੇ ਆਣਗੇ ਐਡੀ ਦੂਰ।
रुक जा, रखियो।
ਬੇਟੇ, ਪਿਆਰ 'ਚ ਕਿਹਾ ਹੋਇਆ ਨਾ, ਕਹਿੰਦੇ ਨੀ ਮਾਨ ਦਾ ਤਾਂ ਧੱਕਾ ਹੀ ਬਹੁਤ ਹੁੰਦਾ ਹੈ। ਜੇ ਕੋਈ ਆਦਰ ਨਾਲ ਸਾਨੂੰ ਧੱਕਾ ਵੀ ਮਾਰ ਦੇ, ਉਹੀ ਬਹੁਤ ਹੁੰਦਾ ਹੈ। ਕੋਈ ਕਿਸੇ ਦੇ ਮਾਨ ਸਨਮਾਨ ਹੀ ਹੁੰਦਾ ਬੇਟੇ, ਕਿਸੇ ਦੀ ਕੋਈ ਵੀ ਚੀਜ਼ ਖਾਣ ਨਾਲ ਜਾਂ ਉਹਦੇ ਨਾਲ ਕੋਈ ਬੜਾ ਛੋਟਾ ਨਹੀਂ ਹੁੰਦਾ ਹੈਗਾ, ਕੋਈ ਫਰਕ ਨਹੀਂ ਪੈਂਦਾ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ, ਠੀਕ ਹੈ ਜੀ।
ਲਓ ਜੀ, ਦੂਜਾ ਦਿਨ ਚੜ੍ਹ ਗਿਆ, ਦੂਜੇ ਦਿਨ ਦੀ ਵੀ ਸ਼ਾਮ ਹੋ ਗਈ ਹੈ। ਤੇ ਆਪਾਂ ਨੇ ਅੱਜ ਕਰਵਾਇਆ ਥੋੜ੍ਹਾ ਜਿਹਾ ਘਾਸ ਸਾਫ਼। ਮੈਂ ਇੰਨਾ ਟਾਈਮ ਲਗਾਨੀ ਹਾਂ ਜੀ ਘਾਸ ਸਾਫ਼ ਕਰਨੇ, ਉਹੀ ਗੱਲ ਹੈ, ਹਰੇਕ ਗੱਲ ਦੀ ਪ੍ਰੈਕਟਿਸ ਹੁੰਦੀ ਹੈ, ਆਪਾਂ ਨੇ ਕਦੇ ਕੀਤਾ ਨਹੀਂ ਹੈਗਾ ਇਹੋ ਜਿਹਾ ਕੰਮ। ਮੈਂ ਥੋੜ੍ਹਾ ਥੋੜ੍ਹਾ ਫਿਰ ਵੀ ਕਾਫੀ ਉਹ ਜਾਲ ਜਿਹੇ ਤੱਕ ਤਾਂ ਮੈਨੇ ਕਾਫੀ ਕਰਤਾ ਤਾ। ਮੈਂ ਹੁਣ ਆਹ ਦੋ ਦਿਹਾੜੀ ਇੱਥੇ ਲੱਗੇ ਹੋਏ ਆ, ਉਹਨਾਂ ਤੋਂ ਕਰਵਾ ਲਿਆ ਤਾ। ਨਾ ਪੁੱਤ, ਉਹ ਜਾਲ ਜਿਹਾ ਤਾਂ ਇੱਕ ਦਿਨ ਮੰਨੇ ਕਰਿਆ ਤਾ, ਦੀਦੀ ਤੇ ਪੁੱਛ ਲੈ। ਉਹ ਸਾਰੀ ਮਿੱਟੀ ਕਸੀ ਨਾਲ ਤਾਂ ਪਰ ਹੋਰ ਉਹ ਮੈਂ
देखो मम्मी, चार इतना दब रखी है ना।
ਹਾਂ, ਇੱਟਾਂ ਤਾਂ ਬਹੁਤ ਦਬੀਆਂ ਪਈਆਂ ਐ ਆਪਣੀਆਂ। ਉਹ ਦੇਖੋ, ਸਾਰੀ ਇੱਟਾਂ ਆਪਣੀਆਂ ਤਾਂ ਹੈਗੀਆਂ। ਹੈ ਪੁੱਤ? ਹਾਂ, ਆ ਜਾਂਦੇ ਮੈਨੂੰ ਕਰੇ ਆਉਂਗੇ, ਕੋਈ ਨਹੀਂ, ਫਿਰ ਚੜਾ ਕੇ ਆਏਂਗੇ, ਠਹਿਰ ਕੇ ਆਨੇ ਨੇ, ਰਸ਼ ਬਹੁਤ ਹੋਇਆ ਪਿਆ ਹੈ।
यहाँ से भी कर।
ਹੋਰ ਇਹ ਜਦੋਂ ਆਪਣੇ ਭਰਤ ਪਈ ਹੈ ਨਾ, ਉਦੋਂ ਡਿੱਪਰ ਆਏ ਨਾ ਮਿੱਟੀ ਦੇ, ਇਹ ਡਿੱਪਰਾਂ ਨੇ ਨਾ ਇਹ ਤੋੜਤੀ।
तोड़ी नहीं, ये तो रेते ने तोड़ी है।
ਨਹੀਂ ਬੇਟੇ, ਰੇਤੇ ਨੇ ਨਹੀਂ।
रेते ने तोड़ी है, रेता इसके ऊपर ਪਿਆ ਰਹਾ, ਪਿਆ ਰਹਾ, ਪਿਆ ਰਹਾ तो डाउन।
ਚਲੋ, ਰੇਤੇ ਨੇ ਤੋੜਤੀ ਹੋਣੀ, ਪਰ ਉਹੀ ਹੈ ਨਾ, ਹੁਣ ਦੇਖੋ ਇੱਧਰ ਦਾ ਆਹ ਘਾਸ ਰਹਿ ਗਿਆ। ਮੈਨੂੰ ਐ ਵੀ ਚੱਲ ਨਾ ਗਲੀ ਨਾ ਚੌੜੀ ਜੀ ਸੋਹਣੀ ਲੱਗਦੀ ਹੈ, ਜ਼ਰੂਰੀ ਥੋੜ੍ਹੀ ਹੈ ਵੀ ਸਾਰੀ ਉਹ ਸੰਭਰਨੀ ਹੈ। ਕੁਦਰਤੀ ਦੇਖੋ ਹੁਣ ਜਦੋਂ ਅਸੀਂ ਆਏ ਤੇ ਨਾ ਇੱਥੇ ਖੜਨੇ ਨੂੰ ਵੀ ਜਗ੍ਹਾ ਨਹੀਂ ਹੈਗੀ ਤੀ। ਦੇਖੋ ਹੁਣ ਅਸੀਂ ਕਿੰਨਾ ਸਾਫ਼ ਕਰਤਾ। ਗਲੀ ਨਾ ਬਹੁਤ ਚੌੜੀ ਆ, ਇਕੱਠੀਆਂ ਦੋ ਗੱਡੀਆਂ ਸਾਈਡਾਂ ਤੇ ਖੜ ਕੇ ਨਾ ਸੈਂਟਰ 'ਚ ਬੰਦਾ ਲੰਘ ਵੀ ਸਕਦਾ ਹੈ। ਗਲੀ ਤੇ ਬਹੁਤ ਜ਼ਿਆਦਾ ਚੌੜੀ ਆ, ਪਰ ਸਾਫ਼ ਨਹੀਂ ਹੈਗੀ ਕਰੀ ਵੀ। ਹੁਣ ਅੱਗੇ ਦੇਖੋ ਕਿੰਨਾ ਜਾੜ ਜਿਹਾ ਪਿਆ, ਇਹ ਆਪਣਾ ਪੱਥਰ ਬਚਿਆ ਪਿਆ। ਹਾਂ ਪੁੱਤ, ਠੀਕ ਹੈ। ਹਾਏ, ਉਹ ਕੁੰਡੀ ਖੁੱਲ੍ਹੀ ਹੈ। ਬਸ ਉਹ ਆਣੇ ਵਾਲੀਆਂ ਪੁੱਤ ਛਿਪਕਲੀਆਂ। ਤੇ ਆ ਪੱਥਰ ਆਪਣੀ ਰਸੋਈ ਦਾ ਲਿਆਂਦਾ ਤਾਂ, ਪਰ ਪੱਥਰ ਨਾ ਖਾਸ ਵਧੀਆ ਨਹੀਂ ਹੈਗਾ। ਉੱਪਰ ਥੋੜ੍ਹੀ ਜਿਹੀ ਜਗ੍ਹਾ ਆਪਾਂ ਨੇ ਲਾਇਆ ਹੋਇਆ, ਇੰਨੀ ਤਰੇੜ ਆ ਗਈ ਹੈ। ਪਰ ਪਰਮਾਤਮਾ ਜੋ ਕਰਦਾ ਠੀਕ ਕਰਦਾ। ਮੈਨੇ ਸ਼ੁਕਰ ਹੈ ਪੱਥਰ ਲਵਾਇਆ ਨਹੀਂ ਹੈਗਾ, ਤਰੇੜ ਆ ਗਈ ਹੈ ਇਸ ਪੱਥਰ ਦੇ ਵਿੱਚ।
ये मर गई ना?
ਓਏ ਨਹੀਂ ਮਰੀ ਓਏ ਉਹ, ਪਰ ਮਰਨ ਵਾਲੀ ਤਿਆਰ ਹੀ ਪਈ ਹੈ ਇਹ ਵਿਚਾਰੀ। ਇੱਕ ਤਾਂ ਇਹਦਾ, ਹਾਂ, ਪਤਾ ਕਿਆ ਹੈ ਜੀ, ਰਾਤ ਵੀ ਜੀਭ ਤਾਂ ਗਰਮੀ ਕਰਕੇ ਪੁੱਤ, ਜਾਨਵਰ ਹੈ।
रखी है इसने।
ਹੁਣ ਤਾਂ ਦੇਖ ਹਵਾ ਚੱਲ ਰਹੀ ਹੈ, ਜਦ ਆਪਾਂ ਨੂੰ ਨਹੀਂ ਗਰਮੀ ਲੱਗ ਰਹੀ, ਥੋੜ੍ਹੀ ਥੋੜ੍ਹੀ ਮਤਲਬ ਕਿ ਉਹ ਲੱਗ ਰਹੀ ਹੈ ਹਵਾ।
पतली क्यों है?
ਕਮਜ਼ੋਰ ਹੈ, ਪਤਾ ਨਹੀਂ ਵੈਸੇ ਹੀ ਕਮਜ਼ੋਰ ਹੈ। ਆ ਫਰਸ਼ ਮੈਂ ਪਾਇਆ ਤਾ ਜੀ ਉਸ ਦਿਨ, ਮੰਨਿਆ ਰਕਸ਼ੇ ਨੇ ਸੱਚ। ਇੱਧਰ ਤੇ ਤਾਂ ਤੇੜ ਤੇੜ ਜਾ ਹੋਇਆ ਪਿਆ, ਇੱਧਰ ਜੇ ਤਾਂ ਕਾਫੀ ਦੇਖੇ ਤਿੜਨ ਜੇ ਲੱਗ ਗਿਆ।
खड्डा भी।
ਮੈਂ ਕਿਹਾ ਚੱਲ ਐਂ ਕਰੇਂਗੇ, ਇੱਥੇ ਥੋੜ੍ਹਾ ਜਿਹਾ ਨਾ ਆਹ ਸਾਹਮਣੇ ਵਾਲਿਆਂ ਦੇ ਕੰਮ ਚੱਲ ਰਿਹਾ ਵੀ ਉਹਨਾਂ ਤੇ ਲਿਆ ਕੇ ਥੋੜ੍ਹਾ ਜਿਹਾ ਉੱਪਰ ਨੂੰ ਭਰ ਦੇਂਗੇ। ਅੱਜ ਇੱਧਰ ਨੂੰ ਕੁੱਤੀ ਪਈ ਹੈ, ਇੱਧਰ ਨੂੰ ਬਹੁਤ ਵਧੀਆ ਪੈ ਗਿਆ। ਹੁਣ ਐ ਨਾ ਪਾਣੀ ਨਿਊਆਂ 'ਚ ਨਹੀਂ ਜਾਏਗਾ। ਆਪਾਂ ਤਾਂ ਦੇਖੋ ਨਿਊਆਂ ਦੇ ਨਾਲ ਨਾਲ ਵੀ ਬਹੁਤ ਮਿੱਟੀ, ਪਰ ਇੱਟ ਸਾਡੀ ਬਹੁਤ ਪਈ ਹੈ, ਇੰਨੀ ਵੇਸਟ ਹੋਈ ਪਈ ਹੈ ਇੱਟ। ਮੈਂ ਤਾਂ ਇੱਕ ਦਿਨ ਲਾ ਕੇ ਨਾ ਮਜ਼ਦੂਰ ਸਾਰੀ ਇੱਟ ਕੋਠੇ ਤੇ ਚੜ੍ਹਾਵਾਂ। ਸਾਡੇ ਨਾ ਬਨੇਰੇ ਇੰਨੇ ਨੀਵੇਂ ਕਰੇ ਪਏ ਆ ਮਿਸਤਰੀਆਂ ਨੇ, ਔਰ ਮੈਂ ਉਹਨਾਂ ਨੂੰ ਕਹੀ ਗਈ, ਕਹੀ ਗਈ, ਜਿੱਦੀ ਬੰਦਾ ਤਾਂ ਨਾ ਮਿਸਤਰੀ ਵੀ ਨਹੀਂ ਲਾਣਾ ਚਾਹੀਦਾ ਹੈਗਾ।
ਇੰਨਾ ਮੰਨੇ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਵੀ ਬਨੇਰੇ ਨਾ ਉੱਚੇ ਰੱਖਿਓ ਤਾਂ ਕਿ ਦੇਖੋ ਇਹਦੇ 'ਚ ਕੋਈ ਉਹ ਗੱਲ ਨਹੀਂ ਹੈਗੀ ਜੀ। ਦੇਖੋ ਆਪਣਾ ਨਾ ਸਰੀਰ, ਮਤਲਬ ਕਿ ਜਿਵੇਂ ਕਿ ਆਪਾਂ ਖੜ੍ਹੇ ਹਾਂ, ਆਪਾਂ ਖੜ੍ਹੇ ਨਾ ਥੋੜ੍ਹੇ ਥੋੜ੍ਹੇ ਦਿਖਣੇ ਚਾਹੀਦੇ ਆ ਬਾਹਰਲੇ ਪਾਸੇ ਤੋਂ, ਇੰਨੇ ਇੰਨੇ ਬਨੇਰੇ ਹੋਣੇ ਚਾਹੀਦੇ ਆ, ਥੋੜ੍ਹਾ ਪਰਦਾ ਹੁੰਦਾ ਜੀ ਹਰੇਕ ਚੀਜ਼ ਦਾ। ਉਹ ਮੰਨੇ ਹੀ ਨਹੀਂ ਹੈਗੇ। ਇੰਨੇ ਵਾਰੀ ਮੰਨੇ ਕਿਹਾ, ਇੰਨੇ ਵਾਰੀ ਕਿਹਾ, ਸ਼ੁਰੂ 'ਚ ਤਾਂ ਜਿਵੇਂ ਕਹੀਏ ਉਵੇਂ ਕਰਨ, ਐਂਡ 'ਚ ਤਾਂ ਆ ਕੇ ਇੰਨੇ ਤੰਗ ਕਰਨ ਲੱਗ ਗਏ ਤੇ ਨਾ ਮਿਸਤਰੀ, ਸੱਚੀ ਮੇਰਾ ਖੁਦ ਦਾ ਦਿਮਾਗ ਹੀ ਬਸ ਖਰਾਬ ਜਿਹਾ ਹੋ ਗਿਆ। ਮੈਂ ਕਿਹਾ ਦੱਸ, ਇਹ ਤਾਂ ਬਾਹਲਾ ਹੀ ਤੰਗ ਕਰਨ ਲੱਗ ਗਏ ਹੁਣ। ਤੇ ਇਹਨਾਂ ਨੇ ਤਾਂ ਜਿਹੜਾ ਆਹ ਵਾਲਾ ਪਲਾਟ ਪਿਆ, ਇਹ ਉਹ ਰੋੜਿਆਂ ਤੱਕ ਚੌੜਾ ਹੈ। ਤੇ ਇਹਨਾਂ ਨੇ ਤਾਂ ਉਹ ਪਾਣੀ ਹੈ, ਇੱਥੇ ਗੈਰਾਜ ਪਾਣਾ, ਕਹਿੰਦੇ ਇੱਥੇ ਸਾਡੀਆਂ ਗੱਡੀਆਂ ਖੜ੍ਹਿਆ ਕਰਨਗੀਆਂ। ਇਹ ਪਲਾਟ ਹੈਗਾ ਜਿਹੜਾ ਜਿੱਥੇ ਮੇਰੀ ਉਂਗਲ ਜਾ ਰਹੀ ਹੈ, ਇਹ ਵਾਲਾ ਪਲਾਟ ਹੈਗਾ ਜੀ, ਉਹ ਸਾਹਮਣੇ ਕੋਠੀ ਵਾਲਿਆਂ ਦਾ, ਉਹ ਜਿੱਥੇ ਪਲਸਤਰ ਜਿਹਾ ਹੋ ਰਿਹਾ, ਉਹ ਸਾਹਮਣੇ ਕੋਠੀ ਵਾਲਿਆਂ ਦਾ। ਤੇ ਜਿਹੜਾ ਆਹ ਵਾਲਾ ਪਲਾਟ ਹੈ, ਜਿੱਥੇ ਮੇਰੀ ਹੁਣ ਉਂਗਲ ਜਾ ਰਹੀ ਹੈ, ਇਹ ਇਹਨਾਂ ਦਾ ਹੀ ਹੈ, ਇਹ ਜਿਨ੍ਹਾਂ ਦੀ ਆ ਕੋਠੀ ਹੈ। ਬਾਕੀ ਆ ਇਹ ਜੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਮੈਂ ਨਾ ਸੋਚ ਰਹੀ ਹਾਂ ਨਾ ਵੀ ਦੋ ਟੂਟੀਆਂ ਚੇਂਜ ਕਰਨੀਆਂ, ਇੰਨੀਆਂ ਬੇਕਾਰ ਟੂਟੀਆਂ ਨੇ ਜਿਹੜੀਆਂ ਲਾਈਆਂ ਹੋਈਆਂ ਨੇ। ਸੱਚੀ ਗੱਲ ਹੈ, ਘਰ ਵੀ ਬਣਾਇਆ, ਇੰਨਾ ਪੈਸਾ ਵੀ ਲਾਇਆ, ਉਹੀ ਹੈ, ਪਰ ਨਾ ਗੱਲ ਜੀ ਬਣੀ ਨਹੀਂ ਹੈਗੀ। ਮੈਨੂੰ ਐਵੇਂ ਗੱਲ ਨਾ ਜੱਚਦੀ ਨਹੀਂ ਹੈਗੀ। ਉਹੀ ਹੈ ਗੱਲ ਵੀ ਕਰਜ਼ਾਈ ਵੀ ਹੋਏ, ਹੱਸਣ ਵਾਲੀ ਗੱਲ ਨਹੀਂ ਹੈਗੀ, ਗੱਲ ਹੈਗੀ ਆ ਸਿਰ 'ਤੇ ਵਜ਼ਨ ਰੱਖ ਕੇ ਫਿਕਰਾਂ ਕਰਨ ਵਾਲੀ। ਪੈਸਾ ਵੀ ਲਾਇਆ ਪਰ ਮਜ਼ਾ ਨਹੀਂ ਆਇਆ ਹੈਗਾ, ਸਿੱਧੀ ਜਿਹੀ ਗੱਲ ਕਰਦੀ ਹਾਂ ਮੈਂ ਤਾਂ। ਫਿਰ ਨਾ ਬਹੁਤ ਫਿਰ ਇਸ ਤਰ੍ਹਾਂ ਦੀ ਗੱਲ ਕਰਦਾ ਨਹੀਂ ਹੁੰਦੀ ਹਾਂ। ਕਹਿੰਦੇ ਨੇ ਦੋਏ ਜੀ ਕਰਜ਼ਾਈ ਵੀ ਹੋਏ ਅਸੀਂ ਤਾਂ, ਪਰ ਗੱਲ ਦੀ ਉਹੀ ਗੱਲ ਆ ਗਈ ਵੀ ਉਹ ਨਹੀਂ ਬਣੀ ਹੈਗੀ, ਗੱਲ ਜੀ ਨਹੀਂ ਬਣੀ ਹੈਗੀ। ਟੂਟੀਆਂ ਇੰਨੀਆਂ ਬੇਕਾਰ ਨੇ, ਜਦੋਂ ਟੂਟੀ ਦੇ ਨੀਚੇ ਬਾਲਟੀ ਲਾਉਂਦੇ ਆ ਨਾ, ਜ਼ਰੂਰੀ ਥੋੜ੍ਹੀ ਹੈ ਵੀ ਬਾਲਟੀਆਂ ਸਾਨੇ ਤੇਲ ਵਾਲੀਆਂ ਲਾਣੀਆਂ ਨੇ। ਸਭ ਦਾ ਜੀ ਕਰਦਾ ਵੀ ਅਸੀਂ ਵੀ ਕਦੇ, ਅਸੀਂ 10 ਲੋਕੀ ਇੰਨੇ ਵਧੀਆ ਵਧੀਆ ਕੁਛ ਕਰਦੇ ਨੇ। ਮੈਂ ਘਰ ਨੂੰ ਨਹੀਂ ਕਹਿੰਦੀ, ਘਰ ਦੇਖੋ ਬਹੁਤ ਵਧੀਆ ਬਣਾਇਆ, ਬੜੀ ਮਿਹਨਤ ਕੀਤੀ ਹੈ ਇਸ ਘਰ ਵਾਸਤੇ ਤਾਂ। ਮੈਨੂੰ ਉਮੀਦ ਹੀ ਨਹੀਂ ਤੀ ਕਿ ਐਵੇਂ ਦਾ ਬਣ ਜਾਏਗਾ। ਬਹੁਤ ਧੱਕੇ ਖਾਧੇ ਆ, ਬਹੁਤ ਧੱਕੇ ਖਾਧੇ ਆ, ਰੋ ਰੋ ਕੇ ਰਾਤਾਂ ਗੁਜ਼ਾਰੀਆਂ ਜੀ। ਚਲੋ ਨਿਕਲ ਗਿਆ ਸਮਾਂ। ਸਮਾਂ ਐਸਾ ਹੋਵੇ ਵਾਕਈ ਹਰ ਕਿਸੇ ਤੇ ਜੋ ਭੁੱਲਣ ਵਾਲਾ ਹੋਵੇ, ਹੈ ਨਾ। ਪਰ ਫਿਰ ਉਹੀ ਗੱਲ ਆ ਗਈ ਨਾ, ਫਿਰ ਪੈਸੇ ਨੂੰ ਵੀ ਯਾਦ ਕਰਦੇ ਹਾਂ ਵੀ ਹਾਏ ਪੈਸਾ ਵੀ ਲਾਇਆ, ਟੂਟੀਆਂ ਟਾਟੀਆਂ ਸਾਰੀਆਂ ਇੰਨੀਆਂ ਬੇਕਾਰ ਆਈਆਂ, ਬਿਲਕੁਲ ਬੇਕਾਰ। ਮੈਨੂੰ ਤਾਂ ਇੱਕ ਵੀ ਟੂਟੀ ਪਸੰਦ ਨਹੀਂ ਹੈਗੀ। ਸ਼ੁਕਰ ਹੈ ਕਿਚਨ 'ਚ ਸਾਰੀਆਂ ਟੂਟੀਆਂ ਮੈਂ ਪਹਿਲਾਂ ਆਪੇ ਲੈ ਆਈ ਸੀ, ਉਹ ਠੀਕ ਹੈ। ਚਲੋ ਬਾਥਰੂਮਾਂ ਦੀਆਂ ਟੂਟੀਆਂ ਉਹ ਹਿੱਲ ਰਹੀਆਂ ਨੇ। ਇੰਨੇ ਪਲੰਬਰ ਦੇ ਵੀ ਪੂਰੀ ਦਿਹਾੜੀ ਦਿੱਤੀ, ਹੁਣ ਡਬਲ ਦਿਹਾੜੀ ਦੇਣੀ ਪੈ ਗਈ ਹੈ, ਪਰ ਕੰਮ ਨਹੀਂ ਵਧੀਆ ਹੋਇਆ ਹੈਗਾ ਬਿਲਕੁਲ ਵੀ ਨਾ ਪਲੰਬਰ। ਉਹੀ ਗੱਲ ਹੈ ਜੀ, ਮੈਂ ਜਿਹੜੀਆਂ ਭੈਣਾਂ ਨਾ ਘਰ ਜਿਨ੍ਹਾਂ ਨੇ ਬਣਾਉਣੇ ਹੈ ਜਾਂ ਲੱਗੇ ਹੋਏ ਹੈ ਬਣਾਉਣ ਵਾਸਤੇ, ਉਹ ਪੂਰੀ ਕੋਲ ਖੜ੍ਹ ਕੇ ਘਰ ਦਾ ਕੰਮ ਹੈ ਨਾ ਜਿਹੜਾ ਆਪਣਾ ਡੇਲੀ ਰੂਟੀਨ ਦਾ, ਜਿੱਥੇ ਵੀ ਆਪਾਂ ਆਪਣੇ ਘਰ 'ਚ ਰਹਿ ਰਹੇ ਹਾਂ, ਭਾਵੇਂ ਆਪਾਂ ਰੈਂਟ 'ਤੇ ਰਹਿ ਰਹੇ ਹਾਂ। ਮੈਨੇ ਤਾਂ ਹੁਣ ਇੰਨਾ ਮੰਨ ਲਿਆ ਕਿ ਉੱਥੇ ਦਾ ਕੰਮ ਛੱਡ ਦਿਓ, ਉੱਥੇ ਦਾ ਨਾ ਕੰਮ ਛੱਡ ਦੋ, ਮੈਂ ਝੱਲਿਆਂ ਦੀ ਤਰ੍ਹਾਂ ਕੰਮ ਕਰਦੀ ਰਹੀ, ਪਿੱਛੇ ਤੇ ਮਿਸਤਰੀ ਇੰਨਾ ਕੰਮ ਖਰਾਬ ਕਰਕੇ ਚਲੇ ਗਏ। ਬਸ ਉਹੀ ਆ, ਹੁਣ ਅਕਲ ਆਈ ਆ, ਕਹਿੰਦੇ ਨੀ ਜਦੋਂ ਸਿਰ 'ਚ ਪੈ ਗਈ ਕਿ ਨਾ ਐਨ ਪੂਰੀ ਤਰ੍ਹਾਂ, ਉਦੋਂ ਅਕਲ ਆਈ ਆ ਹੁਣ। ਤੇ ਕੋਲ ਖੜ੍ਹ ਕੇ ਕੰਮ ਕਰਵਾਉਣਾ ਤਾਂ, ਇੱਕ ਤਾਂ ਹੌਲ ਜਗ੍ਹਾ ਜਗ੍ਹਾ ਬਣਾ ਕੇ ਚਲਾ ਗਿਆ ਹੈ, ਉਹਦੀ ਵੀ ਇੰਨੀ ਕੋਈ ਜ਼ਰੂਰਤ ਹੈ ਨਹੀਂ ਸੀ। ਤੇ ਬਾਕੀ ਰਹੀ ਗੱਲ ਟੂਟੀਆਂ, ਉਹ ਇੰਨੀਆਂ ਹਲਕੀਆਂ ਨੇ, ਬਾਲਟੀ ਰੱਖਦੇ ਆ, ਬਾਲਟੀ ਸਾਰਾ ਟੂਟੀਆਂ ਦਾ ਪਾਣੀ ਨਾ ਕੰਧ ਦੀ ਬਿਲਕੁਲ ਜੜ 'ਚ ਪੈਂਦਾ, ਸਾਰਾ ਨਿਊ 'ਚ ਪਾਣੀ ਭਰ ਰਿਹਾ। ਜੇ ਸਮਝੋ ਨਿਊ 'ਚ ਪਾਣੀ ਪੈਣ ਲੱਗ ਗਿਆ, ਬਚਿਆ ਕਿਆ ਪਿੱਛੇ? ਕੁਛ ਵੀ ਨਹੀਂ, ਸਾਰੀ ਤਾਂ ਫਿਰ ਨਿਊ ਖਰਾਬ। ਹੈਂ?
ये खराब हो गया।
ਆਹਾ, ਇਹ ਤਾਂ ਪੁੱਤ ਇਹਦੇ ਕਰਕੇ, ਬਰਸਾਤ ਕਰਕੇ ਹੈ, ਉਹ ਕਾਈ ਜੀ ਕਹਿ ਰਹੇ। ਆਹੋ, ਪਾਣੀ ਬਰਸਾਤ ਦਾ ਵੀ ਖੜਦਾ ਬੇਟੇ। ਹਾਏ, ਮੈਂ ਤਾਂ ਇੱਥੇ ਵੀ ਪੋਚਾ ਫੇਰ ਦਿੰਦੀ ਹੁੰਨੀ ਆ, ਇੱਥੇ ਵੀ ਇੱਟਾਂ ਤੇ ਪੋਚਾ ਫੇਰ ਸਾਰਾ ਹੀ ਕਿਤੇ, ਇੱਥੇ ਪੋਚਾ ਫੇਰ ਕੇ ਚੰਗੀ ਤਰ੍ਹਾਂ ਬਾਹਰ ਅੰਦਰੋਂ ਲੈ ਕੇ ਬਾਹਰ ਤੱਕ। ਇੱਥੇ ਵੀ ਫਿਰ ਬਾਅਦ ਚ ਐਂਡ 'ਚ ਥੋੜ੍ਹਾ ਜਿਹਾ ਰੜਕਾ ਫੇਰ ਕੇ, ਜੇ ਮਾੜਾ ਜਿਹਾ ਪਾਣੀ ਖੜਾ ਹੁੰਦਾ ਉੱਥੇ, ਉੱਥੇ ਪੋਚਾ ਫੇਰ ਕੇ ਚੰਗੀ ਤਰ੍ਹਾਂ ਪੋਚਾ ਪਰਾਂ ਨੂੰ ਉੱਚੀ ਜਿਹੀ ਜਗ੍ਹਾ ਤੇ ਨਿਚੋੜ ਦਿੰਦੀ ਹੁੰਨੀ ਆ, ਤਾਂ ਕਿ ਪਾਣੀ ਨਾ ਖੜੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਥੋੜ੍ਹਾ ਬਾਹਰ ਨੂੰ। ਆ ਜਾ, ਆ ਜਾ, ਆ ਜਾ, ਚੱਲ ਠੀਕ ਹੈ। ਟੂਟੀਆਂ ਆਪਾਂ ਸਪਰਸ਼ ਦੀਆਂ ਟੂਟੀਆਂ ਲਈਆਂ।
ये कैसी कैसी हैं?
ਹਾਂ, ਸੋਹਣੀ ਟੂਟੀ ਜੀ, ਮੈਨੂੰ ਸੋਹਣੀ ਲੱਗੀ।
सारी एक तरह की हैं। हाँ मम्मी?
ਹੈਂ?
सारी एक तरह की हैं।
ਹਾਂ, ਇਹ ਸਾਰੀਆਂ ਸੇਮ। ਹੁਣ ਜਿਹੜੀਆਂ ਹਜੇ ਹੋਰ ਰਹਿ ਗਈਆਂ ਜੀ, ਉਹ ਹੋਰ। ਇਹ ਟੂਟੀ ਇੱਕ ਟੂਟੀ ਪਈ ਹੈ, ਸਪਰਸ਼ ਦੀ ਹੈ, ਕੁਆਲਿਟੀ ਅੱਛੀ, ਆਪਣੇ ਕਿਚਨ 'ਚ ਵੀ ਇਹਦੇ ਨਾਲ ਦੀਆਂ ਲੱਗੀਆਂ ਹੋਈਆਂ ਏਦਾਂ। ਹੈਂ?
ये कैसे लेके आए हो?
ਇਹਦੇ 'ਚ ਪਾਈਪ ਲੱਗਣਗੇ। ਜਿਹੜੀਆਂ ਆਹ ਵਾਲੀਆਂ ਨੇਗੀਆਂ ਜੀ, ਇਹਦੇ 'ਚ ਚਾਹੇ ਆਪਾਂ ਮੋਟਾ ਪਾਈਪ ਚਾਹੇ ਪਤਲਾ ਪਾਈਪ ਵੀ ਲਗਾ ਸਕਦੇ ਹਾਂ। ਹਾਂ, ਪਤਾ ਕਿਆ ਹੈ ਜੀ, ਉਹ ਹੈ ਕਈ ਵਾਰ ਇੱਕ ਨਾ ਪਾਈਪ ਵੀ ਲਾ ਕੇ ਨਾ, ਜਿਵੇਂ ਕਿ ਬਾਹਰ ਵਿਹੜਾ ਬੂਹੜਾ ਤੋਂ ਗਲੀ ਗੁਲੀ ਧੋਣੀ ਪੈਂਦੀ ਹੈ ਜਾਂ ਵਿਹੜਾ ਧੋਣਾ ਪੈਂਦਾ ਹੈ, ਫਿਰ ਪਾਈਪ ਇਹਦੇ ਵਿੱਚ ਤਾਂ ਦੇਖੋ ਪਾਈਪ ਲੱਗਣਾ ਹੈ ਨਹੀਂ ਹੈਗਾ। ਹੁਣ ਤੁਸੀਂ ਆਪ ਹੀ ਦੇਖੋ, ਇਹਦੇ ਵਿੱਚ ਪਾਈਪ ਨਹੀਂ ਲੱਗਣਾ। ਅਗਰ ਕਿਸੇ ਨੇ ਪਹਿਲਾਂ ਹੀ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ ਨਾ, ਤਾਂ ਆਹ ਚੀਜ਼ ਲਵਾ ਲਵੋ। ਹੁਣ ਮੈਂ ਪਹਿਲਾਂ ਹੀ ਲਵਾ ਲਈ ਆਹ ਵਾਲੀ ਚੀਜ਼, ਕਿਉਂਕਿ ਜਿੱਥੇ ਆਪਾਂ ਰੈਂਟ ਤੇ ਰਹਿੰਦੇ ਸੀ ਨਾ, ਉਹਨਾਂ ਦੇ ਆਹ ਚੀਜ਼ ਇੱਕ ਟੂਟੀ ਲੱਗੀ ਹੋਈ ਸੀ, ਇੱਕ ਜਿਵੇਂ ਕਿ ਦੋ ਦੋ ਟੂਟੀਆਂ ਦੇ ਜੁਆਇੰਟ ਸੀਗੇ, ਇੱਕ ਇੱਕ ਨੂੰ ਉਹਨਾਂ ਨੇ ਏਦਾਂ, ਜਿਵੇਂ ਏਦਾਂ ਲੱਗੀਆਂ ਹੋਈਆਂ ਸੀ ਏਦਾਂ, ਇੱਕ ਇੱਕ ਨੂੰ ਲਾਈ ਹੋਈ ਸੀ, ਇੱਕ ਇੱਕ ਨੂੰ ਨਹੀਂ ਲਾਈ ਹੋਈ ਸੀ ਏਦਾਂ। ਤੇ ਵਧੀਆ ਹੋ ਗਿਆ ਫਿਰ ਵੀ, ਮੈਂ ਕਿਹਾ ਚਲੋ।
दो ले लो।
ਹਾਏ, ਏਦਾਂ ਨਾ ਗਿਰ ਹੋ, ਸਾਰਾ ਸਮਾਨ ਵਿੱਚ ਰੱਖੀਆਂ ਵੀ ਹਾਂ। ਲੋ ਜੀ, ਆਪਾਂ ਲੈ ਆਏ ਟੂਟੀਆਂ। ਇਹ ਟੋਟਲ ਟੂਟੀਆਂ ਆਪਣੀਆਂ ਆਈਆਂ ਜੀ 2900 ਰੁਪਏ ਦੀਆਂ ਟੋਟਲ, ਹੈ ਨਾ? ਹੈ ਨਾ ਸਨਾ, 2900 ਹੋ ਗਏ ਨਾ?
2920।
2920 ਰੁਪਏ ਹੋ ਗਏ, 20 ਰੁਪਏ ਲੈਸ ਕਰਤੇ ਭਾਈ ਨੇ। ਤੇ
ये मम्मी टिक्की खा लेगा। कोई टिक्की हमें ਲੋੜ ही नहीं ਪਏਗੀ ਕभी।
ਇਹ ਤਾਂ ਮੈਂ ਦੇ ਦਿੱਤੀ, ਫਿਰ ਕਦੀ ਕੱਪ ਲੈ ਕਦੀ ਲਾਣੀ ਵੀ ਪੈ ਜਾਂਦੀ ਹੈ। ਤੇ ਹਾਂ, ਆ ਦੇ। ਤੇ ਆਪਣਾ
तिजोरी में रख लेना है इसको, गुम हो जाएगी।
ਹਾਂ, ਫਿਰ ਮੈਂ ਤਿਜੋਰੀ ਚ ਰੱਖ।
ਮੈਂ ਤਾਂ ਤੋੜ ਵੀ ਦਿੰਦੀ ਹੁੰਦੀ ਹਾਂ ਜਾਲੀ ਮੈਂ ਮਾਰ ਮਾਰ ਕੇ।
हाँ, वहाँ पे मैं तोड़ने लगी थी, मुझे अच्छी लग रही थी।
ਤੇ ਪਾਣੀ ਦਾ ਪ੍ਰੈਸ਼ਰ ਪੂਰਾ ਆ ਜਾਂਦਾ ਨਾ ਇਹਨੂੰ ਤੋੜਨ ਨਾਲ।
इसका
ये क्या है? ये क्या है?
ਟੇਪ ਲੱਗੀ ਹੋਈ ਨਾ।
ये स्टेप हुई।
ਟੇਪ ਲੱਗੀ ਹੋਈ। ਟੇਪ ਲੱਗੀ।
इतनी आती है।
ਤੇ ਲੋ ਜੀ, ਟੂਟੀਆਂ ਤੇ ਲਾਏ ਡਬਲ ਪੈਸੇ, ਪਹਿਲਾਂ ਲਾਏ, ਪਹਿਲਾਂ ਲਿਆਂਦੀਆਂ, ਪਹਿਲਾਂ ਲਾਏ।
ਲੋ।
ਹੁਣ ਲਿਆਂਦੀਆਂ।
इसका क्या करोगे? बिकती है पुरानी वाली?
ਲੈ, ਕਿੰਨੇ ਦੇ ਵਿਕਣਗੀਆਂ ਸਾਰੀਆਂ? 10 20, 10-20 ਰੁਪਏ ਦੀ ਵਿਕਣਗੀਆਂ। ਕਿਆ ਕਰਾਂਗੇ ਵੇਚ ਕੇ? ਰੱਖ ਲੇਂਗੇ, ਜਦੋਂ ਸਾਰੀਆਂ ਇਕੱਠੀਆਂ ਉਤਰਨਗੀਆਂ ਨਾ, ਇਕੱਠੀਆਂ ਹੋ ਜਾਣਗੀਆਂ ਫਿਰ।
बेचारा, अब इनकी मौत आएगी।
ਵਾਸ਼ ਬੇਸਿਨ ਦੀਆਂ ਇਹੋ ਜਿਹੀਆਂ ਟੂਟੀਆਂ, ਤੁਸੀਂ ਯਕੀਨ ਮੰਨੋਗੇ ਜੀ, ਹੱਥ ਵੀ ਨਹੀਂ ਧੋ ਸਕਦੇ ਹੈਗੇ।
हाथ ना वॉश बेसिन के अंदर बजते हैं जाके।
जैसे मानो ये वॉश बेसिन है ना।
ਇੱਥੇ ਇੱਕ ਦਿਨ ਨਾ ਸਗੋਂ ਪਿੱਛੇ ਜਿਹੇ, ਹੁਣ ਤਾਂ ਠੀਕ ਹੋ ਗਿਆ, ਪਿੱਛੇ ਜਿਹੇ ਇੱਥੇ ਮੇਰੇ ਐਨ ਵੱਜੀ, ਐਡੀ ਜ਼ੋਰ ਦੀ ਟੂਟੀ ਵੱਜੀ। ਫਿਰ ਮੈਂ ਕਿਹਾ ਚਲ ਉਹ ਵੀ, ਉਹ ਨਹੀਂ ਹਜੇ ਲੈ ਕੇ ਆਏ ਹੈਗੇ। ਉਹ ਟੂਟੀ ਕਹਿ ਰਹੇ ਸੀ 1150 ਰੁਪਏ ਦੀ, ਕਹਿੰਦੇ 1100 ਦੀ ਲਾ ਦੇਂਗੇ, ਲੈ ਜਾਓ। ਫਿਰ ਉਹ ਨਹੀਂ ਮੈਂਨੇ ਲਈ ਹੈਗੀ ਜੀ, ਕਿਉਂਕਿ ਇੰਨਾ ਬਜਟ ਮੇਰਾ ਹੈ ਨਹੀਂ ਸੀ, ਜਿੰਨਾ ਕੁ ਹੈਗਾ ਸੀ ਉਨੇ ਕੁ ਮੈਂ ਲੈ ਆਈ। ਤੇ ਹਜੇ ਸਗੋਂ ਪੈਸੇ ਦੇਣੇ ਆ, ਮੈਂ ਕਿਹਾ ਚਲ ਕੁਛ ਕੱਲ੍ਹ ਨੂੰ ਦੇ ਦੇਂਗੇ, ਕੁਛ ਅਸੀਂ ਅੱਜ ਫੜਾਏ। ਚਲੋ ਜੀ, ਵਲੌਗ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਵਲੌਗ ਕਾਫੀ ਲੰਬਾ ਹੋ ਗਿਆ। ਬਾਕੀ ਤੁਸੀਂ ਜਾਣਕਾਰੀ ਤੁਸੀਂ ਹੋਰ ਦੇ ਦਿਓ, ਤੁਹਾਨੂੰ ਕਿਵੇਂ ਵਧੀਆ ਲੱਗਦਾ ਹੈ ਨਾ ਜੀ। ਮੈਨੂੰ ਜੀ ਕੋਈ ਮੇਰੇ 'ਚ ਘਾਟ ਲੱਗਦੀ ਹੈ ਤਾਂ ਪੂਰੀ ਕਰ
ਨਜ਼ਰ ਨਾ ਲੱਗ ਜੇ ਮੰਮੀ
ਹੈ ਨਾ। ਲੋ ਜੀ, ਬਾਕੀ ਵਲੌਗ the and ਇੱਥੇ ਹੀ ਕਰਦੇ ਹਾਂ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ, ਪਲੀਜ਼ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਚੈਨਲ ਨੂੰ। ਤੁਹਾਡੇ ਸਬਸਕ੍ਰਾਈਬ ਕਰਨ ਨਾਲ ਔਰ ਲਾਈਕ ਕਰਨ ਨਾਲ ਔਰ ਕਮੈਂਟ ਕਰਨ ਨਾਲ ਨਾ ਮੇਰੀ ਜ਼ਰੂਰ ਤਰੱਕੀ ਹੋਏਗੀ ਇੱਕ ਨਾ ਇੱਕ ਦਿਨ। ਪਰ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਵੱਧ ਤੋਂ ਵੱਧ ਅੱਗੇ ਤੇ ਅੱਗੇ ਸਬਸਕ੍ਰਾਈਬ ਵੀ ਕਰਾ ਦਿਓ ਪਲੀਜ਼। ਸਾਰੇ ਨੂੰ ਜੈ ਸ਼੍ਰੀ
ਕ੍ਰਿਸ਼ਨ।